ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਅੱਜ ਹਨਾ ਕਮੀਜ਼ ਬਣਾਉਣ ਲੱਗੇ ਆ ਕੁੜਤਾ। ਇਹ ਰੇਵ ਕੁੜਤਾ ਬਣਾਉਣ ਲੱਗੇ ਆ ਪਲਾਜੋ ਨਾਲ, ਪਜਾਮੇ ਨਾਲ। ਸਿੰਪਲ ਪਜਾਮਾ ਬਣਾਇਆ ਆਪਾਂ ਇਹਨਾਂ ਦਾ। ਤੇ ਇਹ ਆਪਾਂ ਕੱਟਦੇ ਆ, ਦੇਖੋ ਆਪਾਂ ਇਹ ਬਣਾਉਣਾ ਰੇਵ, ਆਪਾਂ ਇਹ ਚੋਂ ਕੱਟਾਂਗੇ ਕਲੀਆਂ, ਸਿਰਫ ਦੋ ਹੀ ਕਲੀਆਂ ਬਣਾਵਾਂਗੇ। ਤੇ ਇਹਨਾਂ ਦਾ ਤੀਰਾ ਹੈਗਾ ਸਾਢੇ ਛੇ ਇੰਚ, ਆਪਾਂ ਉਹਦੇ ਵਿੱਚ ਇੱਕ ਮਾਰਜਨ ਕਰਕੇ ਸੱਤ ਇੰਚ ਦਾ ਰੱਖਿਆ ਤੀਰਾ, ਤੇ ਸੱਤ ਦਾ ਹਾਫ ਕਰਾਂਗੇ ਆਪਾਂ ਸਾਢੇ ਤਿੰਨ, ਹਨਾ। ਤੇ ਆਹ ਕੱਪੜਾ ਇੰਨਾ ਕੁ ਵੱਧਦਾ ਸੀ, ਮੈਂ ਤਾਂ ਕਰਕੇ ਉੱਪਰ ਛੱਡਤਾ ਵੀ ਉੱਪਰ ਮੈਨੂੰ ਨਾ ਜੜੋਤ ਕੱਪੜਾ ਆਪਣੇ ਗਲੇ ਗੁਲਾ ਲਾਉਣ ਦੇ ਕੰਮ ਆਜੂ। ਤੇ ਇਹਨਾਂ ਦੀ ਲੈਂਥ ਹੈਗੀ ਹੈ ਤਰਤਾਲੀ, ਸਾਢੇ ਤਰਤਾਲੀ ਇੰਚ, ਤੇ ਇਹ ਸਾਰਾ ਕੱਪੜਾ ਹੈਗਾ ਸਾਢੇ ਛਿਆਲੀ ਇੰਚ। ਇਹਨਾਂ ਦੀ ਕਮੀਜ਼ ਦੀ ਲੰਬਾਈ ਦੇ ਹਿਸਾਬ ਨਾਲ ਠੀਕ ਹੈ, ਆਪਾਂ ਥੋੜਾ ਥੋੜਾ ਨੀਚੇ ਮੋੜ ਦਾਂਗੇ। ਤੇ ਚਲੋ ਹੁਣ ਆਪਾਂ ਨਾ ਇੱਥੋਂ ਤੀਰੇ ਤੇ ਰੱਖ ਕੇ ਆਪਾਂ ਇੱਥੇ ਪੰਜਾਹ ਇੰਚ ਤੱਕ ਨਿਸ਼ਾਨ ਲਾਉਂਦੇ ਆ। ਤੇ ਇੱਥੋਂ ਆਪਾਂ, ਇੱਥੋਂ ਵੀ ਆਪਾਂ ਜਿੰਨਾ ਉੱਪਰ ਤੀਰੇ ਦਾ ਅੱਧ ਕਰਕੇ ਲਾਇਆ ਸਾਢੇ ਤਿੰਨ ਤੇ, ਇੰਨੀ ਆਪਾਂ ਇੱਥੋਂ ਲਾਵਾਂਗੇ ਸਾਢੇ ਤਿੰਨ ਤੇ। ਤੇ ਬਾਕੀ ਹੁਣ ਆਪਾਂ ਆਹ ਦੇਖਦੇ ਹਾਂ, ਆਹ ਦੇਖ ਲਾਣਾ ਇਹ ਆਪਾਂ ਜਿੰਨਾ ਹਨਾ ਕਹਿੰਦੇ ਬਰਸਫ ਦਾ ਘੇਰਾ ਹੁੰਦਾ ਕੱਪੜੇ ਦਾ, ਤੇ ਇਹ ਹੈਗਾ ਸਾਢੇ ਇੱਕੀ। ਚਲੋ ਆਪਾਂ ਇੱਕੀ ਇੰਚ ਹੀ ਰੱਖਾਂਗੇ ਕਿਉਂਕਿ ਹਨਾ ਅੱਧਾ ਇੰਚ ਤਾਂ ਸਿਲਾਈ 'ਚ ਹੀ ਆ ਜਾਣਾ। ਤੇ ਆਪਾਂ ਇੱਕੀ ਇੰਚ ਦੇ ਹਿਸਾਬ ਨਾਲ ਦੇਖ ਲਓ ਤੁਸੀਂ, ਇਹ ਸਾਢੇ ਦਸ ਤੇ ਆਊਗਾ। ਹਾਂ, ਬਸ ਅੱਧ ਕਰ ਲੈਣਾ। ਜਿਵੇਂ ਕਈ ਵਾਰ ਹਨਾ ਕਿਸੇ ਭੈਣ ਨੇ ਘਰੇ ਬਣਾਉਣਾ ਹੁੰਦਾ, ਨਹੀਂ ਪਤਾ ਲੱਗਦਾ, ਸਿਰਫ ਇਹ ਦੋ ਹੀ ਕਲੀਆਂ ਬਣਾਉਣੀਆਂ ਆਪਾਂ ਇਹ 'ਚ। ਤੇ ਇਹਦਾ ਦੇਖੋ ਇੱਥੋਂ ਰੱਖ ਕੇ ਇੱਥੇ ਤੱਕ ਇਹਦਾ ਆਪਾਂ ਨਿਸ਼ਾਨ ਮਾਰ ਕੇ ਨਾਲ ਲਾ ਲੈਣਾ। ਤੇ ਹਜੇ ਆਪਾਂ ਇਹਦਾ ਤੀਰੇ ਤੂਰੇ ਮੋਢੇ ਮਾਢੇ ਦੀ ਕਾਟ ਕੁਛ ਨਹੀਂ ਪਾਈ, ਕਿਉਂਕਿ ਹਨਾ ਮੈਂ ਆਖਿਆ ਵੀ ਪਹਿਲਾਂ ਆਪਾਂ ਜਦੋਂ ਆਪਾਂ ਸਾਰਾ ਕੁਛ ਇਕੱਠਾ ਹੀ ਦਿਖਾ ਦਿੰਦੇ ਹਾਂ ਨਾ, ਫਿਰ ਕਈ ਵਾਰ ਭੈਣਾਂ ਨੂੰ ਨਹੀਂ ਪਤਾ ਲੱਗਦਾ, ਕਈ ਭੈਣਾਂ ਨੂੰ ਜਿਵੇਂ ਕਹਿ ਲਓ ਹਨਾ। ਚਲੋ ਮੈਨੂੰ ਵੀ, ਮੈਂ ਵੀ ਫੋਨ ਤੇ ਦੇਖਿਆ, YouTube ਤੇ ਵੀਡੀਓ, ਮੈਨੂੰ ਕਿਸੇ ਨੇ ਸੂਟ ਭੇਜਿਆ ਵੀ ਅਸੀਂ ਹਨਾ ਜਿਹੜੇ ਸੂਟ ਦੀ ਉਹਨਾਂ ਨੇ ਫੋਟੋ ਭੇਜੀ ਕਹਿ ਲਓ ਜਾਂ ਵੀਡੀਓ ਭੇਜੀ, ਉਹ ਇਸ ਤਰ੍ਹਾਂ ਹੀ ਬਣਿਆ ਹੋਇਆ ਸੀ। ਤੇ ਵੈਸੇ ਉਹਦੇ ਵਿਚਾਲੇ ਵੀ ਕੱਟ ਪਾ ਕੇ ਬਟਨ ਲਾਏ ਸੀ, ਪਰ ਹਨਾ ਮੇਰੇ ਵੀ ਏਦਾਂ ਤਾਂ ਉਹਨਾਂ ਨੇ ਕਿਹਾ ਨਹੀਂ, ਉਹ ਕਹਿੰਦੇ ਵੀ ਆਹ ਬਟਨ ਤਾਂ ਰਹਿਣ ਦਿਓ ਵਿਚਾਲੇ। ਤੇ ਇਸ ਕਰਕੇ ਇਹ ਆਪਾਂ ਜੁਆਇੰਟ ਹੀ ਰੱਖ ਲਿਆ। ਇੱਧਰੋਂ ਆਪਣਾ ਜੁਆਇੰਟ ਵਾਲਾ ਪਾਸਾ ਹੈ ਤੇ ਇੱਧਰੋਂ ਆਪਾਂ ਹਨਾ ਖੁੱਲਾ ਪਾਸਾ ਓਪਨ ਵਾਲਾ ਕਹਿ ਲਓ, ਦੇਖੋ, ਤੇ ਕੰਨੀ ਵਾਲਾ। ਤੇ ਇਹ ਡਬਲ, ਜਿਵੇਂ ਆਪਾਂ ਡਬਲ ਕੱਪੜਾ ਰੱਖਦੇ ਹਾਂ ਨਾ, ਦੇਖੋ ਇਹ ਆਹ ਚਾਰ ਪੀਸ ਹੈ, ਦੋ ਪੀਸ ਨੇ ਮਗਰਲੇ ਮਾਰ ਹੋ ਗਏ ਤੇ ਆਹ। ਤੇ ਜਿਵੇਂ ਆਪਾਂ ਆਮ ਕਮੀਜ਼ ਕੱਟਦੇ ਮੈਂ ਉਵੇਂ ਰੱਖਿਆ। ਤੇ ਹਨਾ ਦੇਖੋ ਵੀਡੀਓ 'ਚ ਨਾ ਕਈ ਭੈਣਾਂ ਦਿਖਾਉਂਦੇ, ਕਈ ਵੀਡੀਓ 'ਚ ਦਿਖਾਉਂਦੇ ਆ ਨਾਲ ਹੀ ਸਾਰਾ ਕੁਝ ਜੁਆਇੰਟ ਕਰਕੇ ਤੇ ਨਿਸ਼ਾਨ ਲਗਾ ਕੇ ਕਟਿੰਗ ਕਰਕੇ ਉਹ ਬਾਅਦ ਚੋਂ ਹਨਾ ਸਿਲਾਈਆਂ ਲਾਉਂਦੇ ਆ, ਪਰ ਮੈਂ ਏਦਾਂ ਨਹੀਂ ਕਰਿਆ ਕਿਉਂਕਿ ਮੈਨੂੰ ਬੜੀ ਮੁਸ਼ਕਲ ਨਾਲ ਸਮਝ ਆਇਆ। ਮੈਂ ਦੋ ਤਿੰਨ ਵਾਰ ਉਹਨੇ ਵੀਡੀਓ ਚਲਾ ਕੇ ਦੇਖੀ ਤੇ ਤਾਂ ਕਿਤੇ ਜਾ ਕੇ ਮੇਰੇ ਦਿਮਾਗ 'ਚ ਪਿਆ। ਤੇ ਹੁਣ ਮੈਨੂੰ ਉਹਨਾਂ ਨੇ ਹਨਾ ਮੈਂ ਪਹਿਲੀ ਵਾਰ ਫਸਟ ਵਾਰੀ ਬਣਾ ਰਹੀ ਹਾਂ ਇਹ, ਤੇ ਜਦੋਂ ਆਪਾਂ ਜਿਹੜੀ ਚੀਜ਼ ਬਣਾਈ ਹੋਈ ਨਾ ਹੋਵੇ ਨਾ, ਉਹ ਚੀਜ਼ ਤੇ ਟਾਈਮ ਬਹੁਤ ਲੱਗਦਾ। ਤੇ ਕਹਿ ਲਓ ਕੁਛ ਚਲੋ ਟਾਈਮ ਤੇ ਜਿਹੜਾ ਲੱਗਣਾ ਲੱਗਣਾ ਹਨਾ, ਆਪਾਂ ਨੂੰ ਆਪ ਨੂੰ ਬਹੁਤ ਉਹ ਹੁੰਦਾ ਵੀ ਹਾਏ ਆਪਣਾ ਤੋਂ ਖਰਾਬ ਨਾ ਹੋ ਜਾਏ ਕਿਸੇ ਤਰ੍ਹਾਂ ਕੁੜਤਾ। ਤੇ ਉਹ ਕਹਿੰਦੇ ਨਹੀਂ ਤੁਸੀਂ ਬਣਾ ਦਿਓ, ਵੀ ਮੇਰਾ ਕਿਹੜਾ ਵੀ ਇਹ ਜ਼ਿਆਦਾ ਵਧੀਆ ਸੂਟ ਹੈ, ਵੀ ਮੈਂ ਹਨਾ ਇਸ ਕਰਕੇ ਤੁਹਾਨੂੰ ਹਲਕਾ ਹੀ ਭੇਜਿਆ ਸੂਟ, ਘਰੋਂ ਹੀ ਦਿੱਤਾ। ਵੀ ਫਿਰ ਇਹ ਤੋਂ ਬਾਅਦ 'ਚ ਜੇ ਇਹ ਵਧੀਆ ਫਿਟਿੰਗ ਬਣ ਗਈ ਤਾਂ ਚੱਲ ਆਪਾਂ ਉਹਨਾਂ ਦਾ ਜਿਹੜਾ ਦੂਸਰਾ ਉਹਨਾਂ ਨੇ ਮੈਨੂੰ ਵਧੀਆ ਸੂਟ ਭੇਜਿਆ ਸੀ ਉਹ ਵੀ ਆਪਾਂ ਇਸ ਤਰ੍ਹਾਂ ਹੀ ਬਣਾਉਣਾ ਉਹਨਾਂ ਨੇ ਕਲੀਆਂ ਲਈ। ਉਹ ਕਹਿੰਦੇ ਮੈਨੂੰ ਇਹ ਵੀ ਮਗਰਲਾ ਮੂਹਰਲਾ ਦੋਨੋਂ ਪੀਸਾਂ ਦੀ ਪੀਸਾਂ ਪੀਸ ਆ ਗਏ, ਸੈਂਟਰ ਵਾਲੇ ਆ ਗਏ। ਤੇ ਹੁਣ ਆਪਾਂ ਇਹਦੇ ਨਾਲ ਜਿਹੜੀ ਆਹ ਪੀਸ ਆਹ ਵਾਲੀ ਚੀਜ਼ ਆ, ਤੇ ਆ ਦੇਖੋ ਹੁਣ ਆਹ ਮੈਂ ਨਾ ਇੱਧਰੋਂ ਕੰਨੀ ਵਾਲਾ ਪਾਸਾ ਚੱਕਦੀ ਆ, ਆਹ ਵਾਲਾ ਜਿਹੜਾ ਆਪਣਾ ਪਾਸਾ ਸਾਈਡ ਵਾਲਾ ਇਹ ਘੁਮਾ ਕੇ ਰੱਖਣਾ। ਤੇ ਆ ਦੇਖੋ ਆਹ ਵਾਲਾ ਪਾਸਾ ਆਪਾਂ ਐ ਰੱਖਣਾ ਇਹਦੇ ਨਾਲ, ਇਹਦੇ ਉੱਪਰ ਇੱਕ ਇੰਚ ਵਧਾ ਕੇ ਰੱਖ ਲਿਓ, ਅੱਧਾ ਇੰਚ ਕਹਿ ਲਓ ਹਨਾ, ਕਿਉਂਕਿ ਆਪਾਂ ਸਿਲਾਈ ਕਰਨੀ ਹੈ ਹਨਾ, ਉਹਨਾਂ ਆਪਣਾ ਕੱਪੜਾ ਘੱਟ ਜਾਣਾ। ਤੇ ਮੈਂ ਤੁਹਾਨੂੰ ਨਾ ਵੈਸੇ ਰੱਖ ਕੇ ਦਿਖਾਉਂਦੀ ਹਾਂ, ਕਿਉਂਕਿ ਪਹਿਲਾਂ ਮੈਂ ਸਿਲਾਈ ਲਾਉਂਦੀ ਹਾਂ ਮਸ਼ੀਨ ਤੇ, ਤੇ ਫਿਰ ਆਪਾਂ ਇਹਦੀ ਤੀਰੇ ਦੀ ਸਾਰੀ ਕਟਿੰਗ ਵਗੈਰਾ ਸਾਰਾ ਕੁਛ ਆਪਾਂ ਬਾਅਦ ਚ ਹੀ ਕਰਾਂਗੇ। ਤੇ ਪਹਿਲਾਂ ਆਪਾਂ ਇਹਨੂੰ ਕੱਪੜੇ ਨੂੰ ਆਪਾਂ ਉਹ ਕਰਦੇ ਹਾਂ, ਤੇ ਜਿਸ ਤਰ੍ਹਾਂ ਨਾਲ ਇਹ ਹੋਊਗਾ ਸੈੱਟ। ਤੇ ਆਪਾਂ ਪਹਿਲਾਂ ਲਾਉਂਦੇ ਹਾਂ ਸਿਲਾਈ। ਤੇ ਚਲੋ ਆਪਾਂ ਇੱਕ ਵਾਰ ਤੁਹਾਨੂੰ ਦਿਖਾਉਂਦੇ ਹਾਂ, ਉਸ ਤੋਂ ਬਾਅਦ ਆਪਾਂ ਨਾ ਇਹਦੀ ਪ੍ਰੋਪਰ ਕਟਿੰਗ ਕਰਾਂਗੇ। ਤੇ ਫਿਰ ਇੱਥੋਂ ਵੀ ਤਿੰਨ ਕੁ ਇੰਚ ਦੀ, ਆ ਦੇਖੋ ਇੱਥੇ ਤੱਕ ਇਹ ਤਾਂ ਚਲੋ ਆਪਾਂ ਤਿੰਨ ਇੰਚ ਦੀ ਐਂ ਕਰਕੇ ਆਪਾਂ ਗੋਲਾਈ ਪਾਉਣੀ ਆ। ਤੇ ਇੱਧਰੋਂ ਆਪਣਾ ਜਿੰਨਾ ਮੋਢਾ ਮੋਢਾ ਹੋਊਗਾ ਆਪਾਂ ਉਸ ਹਿਸਾਬ ਨਾਲ ਕਾਟ ਪਾਉਣੀ ਆ, ਫਿਟਿੰਗ ਦੇ ਹਿਸਾਬ ਨਾਲ। ਤੇ ਪਹਿਲਾਂ ਆਪਾਂ ਇਹਨੂੰ ਕਟਿੰਗ ਇੱਧਰੋਂ ਚਲੋ ਆਪਾਂ ਥੋੜਾ ਪੀਸ ਲਾ ਹੀ ਲੈਂਦੇ ਹਾਂ ਇੰਨਾ ਕੁ, ਮੈਂ ਜ਼ਿਆਦਾ ਨਹੀਂ, ਇੰਨਾ ਕੁ ਪੀਸ ਆਹ ਲਾ ਲੈਂਦੀ ਹਾਂ, ਤਾਂ ਕਿ ਹੁਣ ਮੈਂ ਕਲੀਆਂ ਨਾ ਮਗਰਲੇ ਮੂਹਰਲੇ ਪੀਸ ਨਾਲ ਜੁਆਇੰਟ ਕਰਨੀ ਆ। ਤੇ ਆ ਦੇਖੋ ਇਹ ਦੋਨੋਂ ਪੀਸ ਨੇ ਮੇਰੇ, ਇਹ ਦੋਨੋਂ ਪੀਸ ਆ ਦੋ। ਤੇ ਇੱਕ ਆਪਾਂ ਆਹ ਕਲੀਆਂ ਆਪਣੀਆਂ ਹਨਾ, ਦੇਖੋ ਇਹ ਚਾਰ ਕਲੀਆਂ ਨੇ, ਆਪਾਂ ਦੋ ਚੱਕਦੀਆਂ ਹਨਾ, ਦੋ ਆਪਾਂ ਇਹਦੇ ਨਾਲ ਮੂਹਰਲੇ ਪੀਸ ਨਾਲ ਆਪਾਂ ਜੁਆਇੰਟ ਕਰ ਲੈਣੀ ਆ, ਤੇ ਦੋ ਆਪਾਂ ਕਰਾਂਗੇ ਬੈਕ ਵਾਲੇ ਨਾਲ। ਤੇ ਆਹ ਆਪਣੀਆਂ ਇਹਦੇ ਨਾਲ ਹੋ ਜਾਣੀਆਂ ਨੇ, ਇੱਧਰੋਂ ਇਹਦੇ ਨਾਲ। ਤੇ ਪਹਿਲਾਂ ਚਲੋ ਆਪਾਂ ਚੱਲਦੇ ਹਾਂ ਮਸ਼ੀਨ ਤੇ, ਤੇ ਆਹ ਦੋ ਆਪਾਂ ਕਰ ਲੈਣੀਆਂ ਨੇ ਇਹਦੇ ਨਾਲ। ਲਓ ਜੀ, ਇੱਕ ਨਾ ਮੀਂਹ ਮੀਂਹ ਕਰਕੇ ਮਸ਼ੀਨ ਕਿਤੇ ਵੀ ਸੈੱਟ ਜਿਹੀ ਨਹੀਂ ਆਉਂਦੀ, ਮੈਂ ਬੜਾ ਮੁਸ਼ਕਲ ਨਾਲ, ਮੀਂਹ ਨੇ ਨਾ ਬਹੁਤ ਜ਼ਿਆਦਾ ਵਕਤ ਲੱਗਦਾ ਸਾਡੇ ਕੱਲ੍ਹ ਦਾ ਨਾ ਲਗਾਤਾਰ ਫਿਰ ਮੀਂਹ ਪੈ ਰਿਹਾ, ਅੱਜ ਸਾਡੇ ਪਾਣੀ ਵੀ ਆ ਗਿਆ ਸੀ ਅੰਦਰ, ਉਹਦੇ ਕਰਕੇ ਸਾਰੇ ਗਿਲਗਿਲਾ ਜਿਹਾ ਪਿਆ, ਸਾਰਾ ਮੇਰਾ ਸਮਾਨ ਇੱਧਰ ਉੱਧਰ ਹੋਇਆ ਪਿਆ। ਆਹ ਮਸ਼ੀਨ ਮੈਂ ਥੋੜ੍ਹੀ ਜਿਹੀ ਜਿਹੜੀ ਮੇਰੀ ਜਗ੍ਹਾ ਸੀ ਜਿੱਥੇ ਸੈੱਟ ਕਰੀ ਆ, ਉੱਧਰੋਂ ਮੈਂ ਇੱਧਰ ਨੂੰ ਥੋੜ੍ਹੀ ਕਰ ਲਈ, ਕਿਉਂਕਿ ਉੱਥੇ ਪਾਣੀ ਬਹੁਤ ਜ਼ਿਆਦਾ ਆ ਗਿਆ ਸਾਡੇ ਬਾਹਰੋਂ, ਤੇ ਉਹਦੇ ਕਰਕੇ ਨਾ ਮੇਰੀ ਮਸ਼ੀਨ ਦੀ ਸੈਟਿੰਗ ਨਹੀਂ ਕੋਈ, ਇਸ ਕਰਕੇ ਹਿੱਲਦੀ ਸੀ ਵਿੱਚ ਦੀ। ਮੈਂ ਮਸ਼ੀਨ ਵੀ ਥੋੜ੍ਹੀ ਸੈੱਟ ਕਰੀ ਆ, ਵਿੱਚ ਥੱਲੇ ਗੱਤੇ ਗੁੱਤਾ ਲਾਇਆ। ਤੁਹਾਨੂੰ ਪਤਾ ਜਦੋਂ ਆਪਾਂ ਹਨਾ ਜਗ੍ਹਾ ਇੱਕ ਥਾਂ ਤੇ ਟਿਕਾਈ ਹੋਈ ਮਸ਼ੀਨ ਤੇ ਉਹ ਗੱਲ ਕੁਛ ਹੋਰ ਹੁੰਦੀ ਆ।
ਤੇ ਮੈਨੇ ਕਰਨਾ ਥੋੜ੍ਹਾ ਜਿਹਾ ਕੰਮ, ਬੱਚਿਆਂ ਨੂੰ ਛੁੱਟੀ ਸੀ ਤੇ ਇੱਕ ਮੀਂਹ ਵੀ ਕਹਿੰਦਾ ਸੀ ਤੇਰਾ ਦੇਣਾ ਕੀ ਆ। ਤੇ ਮੈਨੂੰ ਸੀਗਾ ਬੱਚਿਆਂ ਦਾ ਲਾਲਚ, ਕਿਉਂਕਿ ਹਨਾ ਹੁੰਦਾ ਹੀ ਆ ਵੀ ਚਲੋ ਛੋਟਾ ਬੱਚਾ ਉਹਨੂੰ ਖਿਲਾ ਲੈਂਦੇ, ਉਹਨੂੰ ਚੱਕ ਲੈਂਦੇ ਆ ਬੱਚੇ, ਚਲੋ ਉਹਦੇ ਕਰਕੇ ਮੇਰਾ ਕੰਮ ਥੋੜ੍ਹਾ ਜਿਹਾ ਨਿਬੜ ਜਾਣਾ, ਨਹੀਂ ਫੇਰ ਤੇ ਬੱਚਿਆਂ ਨੂੰ ਸਕੂਲ ਲੱਗ ਜਾਣੇ ਆ। ਧੁੱਪ ਨਿਕਲ ਗਈ ਵੈਸੇ, ਚਲੋ ਕੰਮ ਤਾਂ ਹੁੰਦੇ ਹੀ ਰਹਿੰਦੇ ਆ, ਧੁੱਪ ਨਿਕਲੇ ਕਿਸੇ ਤਰ੍ਹਾਂ ਹਨਾ। ਬੱਦਲ ਬਹੁਤ ਔਖਾ ਹੋਇਆ ਪਿਆ, ਸਾਰੇ ਕਿਤੇ ਮੀਂਹ ਮੀਂਹ, ਦੇਖੋ ਕਿੰਨਾ ਔਖਾ ਹੋਇਆ ਪਿਆ ਸਾਰਿਆਂ ਨੂੰ, ਬਹੁਤ ਜ਼ਿਆਦਾ ਔਖਾ ਹੋਇਆ, ਸਾਰੇ ਕੰਮ ਰੁਕੇ ਪਏ ਆ। ਲਓ ਜੀ, ਇਹ ਆਪਾਂ ਇੱਕ ਤਾਂ ਕਲੀ ਇਹਦੇ ਨਾਲ ਜੋੜ ਲਈ ਤੇ ਆਪਾਂ ਉੱਪਰ ਸਿਲਾਈ ਦੱਬਣੀ ਲਾਉਂਦੇ ਆ, ਕਿਉਂਕਿ ਇਹਦੇ ਨਾਲ ਨਾ ਥੋੜੀ ਸਫਾਈ ਜਿਹੀ ਆ ਜਾਂਦੀ ਆ ਤੇ ਸਿਲਾਈ ਬੈਠੀ ਜਿਹੀ ਰਹਿੰਦੀ ਹੈ। ਨਹੀਂ ਸਿਲਾਈ ਨਾ ਉੱਪਰ ਖੜਮੀ ਜਿਹੀ ਰਹਿੰਦੀ ਹੈ ਤੇ ਉਹ ਨਾ ਠੀਕ ਨਹੀਂ ਲੱਗਦੀ, ਵਧੀਆ ਨਹੀਂ ਲੱਗਦੀ। ਤੇ ਐਵੇਂ ਥੋੜੀ ਜਿਹੀ ਕਹਿ ਲਓ ਵੀ ਸਫਾਈ ਨਾਲ ਵਧੀਆ ਵੀ ਲੱਗਦੀ ਦੇਖਣ ਨੂੰ, ਦੂਜੇ ਬੰਦੇ ਨੂੰ ਵੀ ਥੋੜੀ ਸੋਹਣੀ ਲੱਗਦੀ। ਹੁਣ ਆਪਣੇ ਕੋਲ ਇਸ ਟਾਈਮ ਮੀਂਹ ਦੇ ਕਰਕੇ ਤੁਹਾਨੂੰ ਪਤਾ ਸ਼ਹਿਰ ਜਾ ਨਹੀਂ ਹੁੰਦਾ, ਨਹੀਂ ਤਾਂ ਆਪਾਂ ਇਹਦੇ ਉੱਪਰ ਕੋਈ ਲੈਸ ਵਗੈਰਾ ਰੱਖ ਦਿੰਦੇ ਹਨਾ। ਤੇ ਮੇਰੇ ਕੋਲ ਲੈਸ ਵਗੈਰਾ ਤਾਂ ਟੋਟੇ ਹੈਗੇ ਆ ਬੱਚੇ, ਪਰ ਇਹਨਾਂ ਦੀ ਹੁਣ ਕਲੀਆਂ ਦੇ ਹਿਸਾਬ ਨਾਲ ਲੰਬਾਈ ਕਲੀਆਂ ਦੀ ਕਾਫੀ ਜ਼ਿਆਦਾ ਹੋ ਜਾਣੀ ਆ ਤੇ ਉਹਦੇ ਕਰਕੇ ਆਪਾਂ ਨੂੰ ਨਾ ਟੋਟੇ ਪੂਰੇ ਨਹੀਂ ਆਣੇ। ਇਸ ਕਰਕੇ ਆਪਾਂ ਸਿੰਪਲੀ ਤਿਆਰ ਕਰੀਏ, ਕਿਉਂਕਿ ਇਹਨਾਂ ਨੇ ਕਿਹਾ ਵੀ ਮੈਂ ਘਰ ਹੀ ਪਾਣੀ ਆ, ਤੂੰ ਇੱਕ ਵਾਰੀ ਤਿਆਰ ਕਰਕੇ ਦੇ, ਮੈਂ ਪਾ ਕੇ ਦੇਖਾਂ ਫਟਾਫਟ, ਫਿਰ ਮੈਂ ਦੂਸਰਾ ਵੀ ਤਿਆਰ ਕਰਾਵਾਂ ਤੇ ਉਹ ਮੇਰਾ ਥੋੜ੍ਹਾ ਜਿਹਾ ਮਹਿੰਗਾ ਸੂਟ, ਉਹ ਇਹ ਚਲੋ ਕਹਿੰਦੇ ਵੀ ਇਹਨਾਂ ਨੂੰ ਚਾਹੀਦਾ। ਤੇ ਪਹਿਲਾਂ ਮੈਂ ਇਹਨਾਂ ਦਾ ਇਹ ਤਿਆਰ ਕਰਨ ਲੱਗੀ, ਕਿਉਂਕਿ ਇਹ ਚੀਜ਼ ਮੈਂ ਪਹਿਲੀ ਵਾਰ ਬਣਾ ਰਹੀ ਹਾਂ। ਤੇ ਪਹਿਲਾਂ ਮੈਂ ਸ਼ਾਇਦ ਬਣਾਈ ਤਾਂ ਹੋਊਗੀ, ਕਾਫੀ ਟਾਈਮ ਹੋ ਗਿਆ ਆਪਣੇ ਬੱਚਿਆਂ ਦੀ ਕੋਈ ਨਾ ਕੋਈ ਡਰੈਸ ਬਣਾਈ ਹੋਊਗੀ ਰੇਬ ਵਿੱਚ ਕਲੀਆਂ ਵਾਲੀ, ਪਰ ਮੈਂ ਕਿਸੇ ਸਿਆਣੇ ਦੀ ਨਹੀਂ ਬਣਾਈ, ਉਹ ਮੈਂ ਅੱਜ ਫਸਟ ਵਾਰੀ ਬਣਾ ਰਹੀ ਹਾਂ। ਲਓ ਜੀ, ਆਪਣੇ ਕਲੀਆਂ ਤਾਂ ਆਪਾਂ ਹੁਣ ਲਈਆਂ ਜੜ ਤੇ ਆਪਾਂ ਹੁਣ ਇਹਦਾ ਕੰਪਲੀਟ ਹੋ ਗਿਆ ਆਪਣਾ ਕੰਮ। ਹੁਣ ਆਪਾਂ ਪਾਉਂਦੇ ਹਾਂ ਤੀਰੇ ਦੀ ਕਾਟ ਕੁੱਟ, ਫਿਟਿੰਗ ਦਾ ਨਾਪ ਲਗਾਉਂਦੇ ਹਾਂ ਤੇ ਫਿਰ ਆਪਾਂ ਆਉਂਦੇ ਹਾਂ ਮਸ਼ੀਨ ਤੇ। ਜਦ ਤੱਕ ਤੁਸੀਂ ਦੇਖੋ ਮੀਂਹ। ਲਓ ਜੀ, ਤੁਸੀਂ ਦੇਖ ਹੀ ਲਿਆ ਹੋਣਾ ਮੀਂਹ ਦਾ ਰੰਗ ਢੰਗ, ਤੇ ਮੀਂਹ ਵੱਧ ਗਿਆ। ਵੈਸੇ ਵੀ ਆ ਮੀਂਹ ਕੁਛ ਕਰਨ ਨਹੀਂ ਦਿੰਦਾ। ਤੇ ਮੈਂ ਆ ਗਈ ਸੀ ਇੱਧਰ ਇੰਟਰਲੋਕ ਵਾਲੀ ਮਸ਼ੀਨ ਤੇ, ਤੇ ਇਹ ਮੈਂ ਕਿਹਾ ਕਲੀਆਂ ਤੇ ਇੰਟਰਲੋਕ ਮੈਂ ਪਹਿਲਾਂ ਹੀ ਕਰਨਾ, ਫਿਰ ਨਾ ਤੁਹਾਨੂੰ ਪਤਾ ਕਲੀਆਂ ਤੇ ਇੰਟਰਲੋਕ ਕਰਨੀ ਬੜੀ ਔਖੀ ਹੋ ਜਾਣੀ ਹੈ। ਇਹ ਕੱਪੜਾ ਥੋੜਾ ਜਿਹਾ ਏਦਾਂ ਹੀ ਹੈ ਰੇਸ਼ਮੀ ਜਿਹਾ, ਇਹਦੇ ਧਾਗੇ ਬਹੁਤ ਨਿਕਲਣਗੇ। ਤੇ ਮੈਂ ਕਿਹਾ ਚਲੋ ਹੁਣ ਆਪਾਂ ਬਣਾਉਣ ਹੀ ਲੱਗੇ ਹਾਂ, ਆਪਾਂ ਤਾਂ ਆਪਣਾ ਕੰਮ ਪੂਰਾ ਕਰਕੇ ਦੇਈਏ। ਹੁਣ ਮੇਰਾ ਲਓ ਜੀ, ਹਨਾ, ਇਹਨਾਂ ਦਾ ਤੀਰਾ ਹੈਗਾ ਸੀ ਕਹਿ ਲਓ ਇੰਚ, ਤੇ ਆ ਦੇਖੋ ਆਪਾਂ ਨਾ ਛੇ ਇੰਚ ਤੇ ਨਿਸ਼ਾਨ ਲਾਇਆ ਉਹਦਾ ਅੱਧ ਕਰਕੇ, ਤੇ ਇੱਥੋਂ ਆਪਾਂ ਲਾਇਆ ਸੀ ਸੱਤ ਇੰਚ ਤੇ, ਸੱਤ ਤੇ ਮੈਂ ਲਾਇਆ ਸੀ ਕਿਉਂਕਿ ਆਹ ਤਾਂ ਵਾਧਾ ਘਾਟਾ ਨਿਕਲ ਜਾਣਾ। ਤੇ ਇੱਥੇ ਨਾ ਫਿਟਿੰਗ ਹੈਗੀ ਸੀ ਸਾਢੇ ਉੱਨੀ ਇੰਚ ਨਾ, ਉਹਦਾ ਅੱਧਾ ਆ ਗਿਆ ਤੇ ਦੇਖ ਲਓ ਸਾਢੇ ਨੂੰ ਪੌਣੇ ਕੁ ਦਸ। ਤੇ ਇਹ ਨਾ ਇੱਥੋਂ ਆਪਾਂ ਕਮਰ ਤੋਂ ਇਹਨਾਂ ਦਾ ਹੈਗਾ ਸਾਢੇ ਸਤਾਰਾਂ ਤੇ ਆਪਾਂ ਲਾਇਆ ਨੌ ਅਠਾਰਾਂ, ਤੇ ਆਹ ਇਹਨਾਂ ਦੀ ਹਿੱਪ ਇਹ ਪੰਦਰਾਂ ਇੰਚ ਤੇ ਆਂਦਾ। ਤੇ ਇਹ ਆਪਾਂ ਨਾ ਥੋੜਾ ਜਿਹਾ ਇਹਨਾਂ ਦੀ ਹਿੱਪ ਤਾਂ ਹੈਗੀ ਕਹਿ ਲਓ ਸਾਢੇ ਕੁ ਵੀਹ ਹਨਾ, ਆਪਾਂ ਇਹ ਸ਼ੇਪ 'ਚ ਬਣਾਉਣਾ।
ਤੇ ਇਹਨਾਂ ਦੀ ਹਿੱਪ ਤਾਂ ਆਉਂਦੀ ਹੈ ਇੱਥੇ ਇੱਕੀ ਇੰਚ, ਤੇ ਆਪਾਂ ਇੱਥੋਂ ਥੋੜਾ ਜਿਹਾ ਦੋ ਇੰਚ ਦੀ ਲੂਜਿੰਗ ਲੈ ਲਾਂਗੇ ਕਹਿ ਲਓ ਹਨਾ, ਕਿਉਂਕਿ ਆਪਾਂ A-shape ਕੁੜਤਾ ਬਣਾਉਣਾ ਤੇ ਇੱਥੋਂ ਤਾਂ ਵੈਸੇ ਹੀ ਆਪਾਂ ਆਪਦੇ ਹਿਸਾਬ ਨਾਲ। ਤੇ ਆ ਦੇਖੋ ਐ ਰੱਖ ਲਿਆ ਦੋ ਦੋ ਇੰਚ। ਤੇ ਵੈਸੇ ਆਪਾਂ ਜਿਹੜਾ ਨਿਸ਼ਾਨ ਲਾਉਣਾ ਫਿਟਿੰਗ ਦਾ, ਉਹ ਆਪਾਂ ਇਹਦੇ ਹਿਸਾਬ ਨਾਲ ਲਾਉਣਾ। ਤੇ ਤੇ ਇੱਥੋਂ ਆ ਹਨਾ ਘੇਰ ਥੋੜਾ ਜ਼ਿਆਦਾ ਲੱਗਦਾ ਸੀ, ਤੇ ਆਪਾਂ ਇਸ ਕਰਕੇ ਦੇਖੋ ਇੱਥੋਂ ਕਹਿ ਲਓ ਦੋ ਢਾਈ ਇੰਚ ਅੰਦਰ ਨੂੰ ਲੈ ਲਿਆ ਹਨਾ ਆਪਾਂ ਇਹਦੇ ਹਿਸਾਬ ਤੇ। ਵੀਡੀਓ ਥੋੜੀ ਲੰਮੀ ਜ਼ਰੂਰ ਹੋ ਜੂਗੀ ਹਨਾ, ਪਰ ਤੁਸੀਂ ਵੀਡੀਓ ਤੇ ਬਣੇ ਰਹੋ ਤੇ ਦੇਖਿਓ ਤੁਸੀਂ ਐਂਡ ਤੱਕ ਕਿ ਵੀ ਇਹਦਾ ਲੁੱਕ ਕਿੱਦਾਂ ਦਾ ਆਂਦਾ ਕਹਿ ਲਓ ਕਮੀਜ਼ ਦਾ। ਤੇ ਇੱਥੋਂ ਆਪਾਂ ਨਾ ਐਂ ਗੁਲਾਈ ਪਾਉਣੀ ਆ, ਤੇ ਇੱਥੋਂ ਮੈਂ ਨਾ ਜ਼ਿਆਦਾ ਗੁਲਾਈ ਨਹੀਂ, ਮੈਂ ਸਿਰਫ ਡੇਢ ਦੋ ਇੰਚ ਦੀ ਗੁਲਾਈ ਪਾਉਣੀ ਆ। ਮੈਂ ਇਹਦੇ ਹਿਸਾਬ ਨਾਲ ਪਾਉਣੀ, ਜਿਹੜਾ ਵਾਧਾ ਘਾਟਾ ਕੱਪੜਾ ਆਪਾਂ ਇਹੀ ਕੱਟਣਾ ਸਿਰਫ, ਹੋਰ ਕੁਛ ਨਹੀਂ ਲਾਉਣਾ ਆਪਾਂ। ਤੇ ਲਾਉਂਦੀ ਆ ਤੇ ਆਪਾਂ ਬਾਅਦ ਚ ਉੱਧਰ ਜਾਂਦੇ ਹਾਂ। ਹੁਣ ਇੱਧਰ ਮੈਂ ਸਾਈਡ ਤੇ ਆਈ ਹੋਈ ਸੀ ਕਿਉਂਕਿ ਫਿਰ ਨਾ ਇੱਥੇ ਹਨੇਰਾ ਪੈਣ ਲੱਗ ਜਾਣਾ, ਕਿਉਂਕਿ ਸ਼ਾ ਇੱਕ ਤਾਂ ਹੁਣ ਮੀਂਹ ਦਾ ਮੌਸਮ ਆ ਹਨਾ, ਮੀਂਹ ਦੇ ਮੌਸਮ 'ਚ ਤੁਹਾਨੂੰ ਪਤਾ ਹੀ ਆ ਊਈਂ ਹਨੇਰਾ ਜਿਹਾ ਲੱਗਣ ਲੱਗ ਜਾਂਦਾ ਕਮਰਿਆਂ 'ਚ। ਤੇ ਮੇਰਾ ਉੱਧਰਲਾ ਕਮਰਾ ਚੋਂਦਾ ਸੀ, ਉੱਧਰ ਨਾ ਕਹਿ ਲਓ ਮੋਰੀ ਹੈ ਰੱਖੀ ਕਰਕੇ ਗਰਿੱਲ, ਉਹ 'ਚ ਉਹ ਨਹੀਂ ਲੱਗੀ ਹੋਈ ਖਿੜਕੀ ਵਗੈਰਾ, ਤੇ ਉਹਦੇ ਕਰਕੇ ਨਾ ਰੋਸ਼ਨੀ ਪੈਂਦੀ ਉਹ 'ਚ, ਮੈਨੂੰ ਕੱਟਣ 'ਚ ਉੱਧਰ ਬਹੁਤ ਆਸਾਨੀ ਹੋ ਜਾਂਦੀ, ਨਾਲ ਫਰਸ਼ ਲੱਗਿਆ ਹੁੰਦਾ, ਇੱਧਰ ਮੈਨੂੰ ਬੈੱਡ ਤੇ ਕੱਟਣਾ ਪੈਂਦਾ ਆ। ਇੰਨੀ ਕੁ ਗਲਾਈ ਰੱਖ ਕੇ ਤੇ ਆਪਾਂ ਇੰਨਾ ਜਿੰਨੀ ਕੁ ਸਿਲਾਈ ਲੈਣੀ ਉਹਨਾਂ ਕੁ ਮਾਰਜਨ ਰੱਖ ਕੇ ਤੇ ਬਾਕੀ ਆਪਾਂ ਚੱਲਦੇ ਉੱਪਰ ਨੂੰ। ਤੇ ਇਹ ਆਪਾਂ ਜਿਹੜਾ ਵਾਧੂ ਕੱਪੜਾ ਪਹਿਲਾਂ ਆਪਾਂ ਉਹ ਲਾਹ ਰਹੇ ਹਾਂ। ਤੇ ਆ ਦੇਖੋ ਮੇਰੀ ਚਾਦਰ, ਮੇਰੀ ਚਾਦਰਾਂ ਵੈਸੇ ਬਹੁਤ ਕਟਿੰਗ ਹੁੰਦੀਆਂ ਨੇ ਮੇਰੇ ਤੋਂ ਇਸ ਤਰ੍ਹਾਂ, ਤੇ ਇਹ ਮੈਂ ਥੋੜਾ ਜ਼ਿਆਦਾ ਹੀ ਰੱਖ ਲਿਆ। ਇਹ ਤਾਂ ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਮਰਜ਼ੀ ਰੱਖ ਸਕਦੇ ਹੋ ਅੰਦਰ ਕੱਪੜਾ ਹਨਾ, ਜਦੋਂ ਆਪਣੇ ਕੋਲ ਕੱਪੜਾ ਹੈਗਾ ਆਪਾਂ ਕਟਿੰਗ ਕਿਉਂ ਕਰਨਾ। ਤੇ ਆਹ ਦੇਖੋ ਇਹ ਨਾ ਇਹਨਾਂ ਦਾ ਮੋਢਾ ਸਾਢੇ ਨੌ ਆ, ਦੇਖੋ ਮੇਰੇ ਹਿਸਾਬ ਨਾਲ ਪਰਫੈਕਟ ਕਹਿ ਲਓ ਸਹੀ ਆਊਗਾ ਪੂਰਾ। ਤੇ ਦੇਖੋ ਸਾਢੇ ਨੌ ਪੂਰਾ ਆਂਦਾ ਮੋਢਾ ਇਹਨਾਂ ਦਾ, ਜਿਸ ਹਿਸਾਬ ਨਾਲ ਮੈਂ ਆਪਦੇ ਹਿਸਾਬ ਨਾਲ ਨਿਸ਼ਾਨ ਲਾਇਆ। ਤੇ ਇੱਥੇ ਦੇਖੋ ਮੈਂ ਫਰੰਟ ਪੀਸ ਚੱਕੂੰਗੀ, ਮੂਹਰਲਾ ਪੀਸ ਜਿਹਨੂੰ ਕਹਿ ਦਿੰਦੇ ਆ। ਆਹ ਦੇਖੋ ਮੈਂ ਨਾ ਪਹਿਲਾਂ ਮੂਹਰਲੇ ਪੀਸ ਦੀ ਕਾਟ ਅਲੱਗ ਪਾਉਂਦੀ ਆ, ਤੇ ਕਈ ਭੈਣਾਂ ਇਕੱਠੀ ਕਾਟ ਪਾ ਦਿੰਦੀਆਂ ਹਨਾ ਤੇ ਮਗਰਲੇ ਮੂਹਰਲੇ ਪੀਸ ਦੀ, ਤੇ ਮੈਂ ਨਹੀਂ ਪਾਉਂਦੀ ਵੈਸੇ, ਮੈਂ ਬਾਅਦ ਚੋਂ ਪਾਉਂਦੀ ਹਾਂ। ਤੇ ਦੇਖੋ ਵੈਸੇ ਆਪਦਾ ਆਪਦਾ ਹਿਸਾਬ ਹੁੰਦਾ ਜਿਵੇਂ ਤੁਹਾਨੂੰ ਠੀਕ ਲੱਗਦਾ। ਤੇ ਆ ਦੇਖੋ ਇਹ ਜਿਹੜਾ ਆਪਣਾ ਫਿਟਿੰਗ ਦਾ ਨਿਸ਼ਾਨ ਆ, ਇਹਦੇ ਅਕੋਰਡਿੰਗ ਹੁਣ ਮੈਂ ਤੇ ਇਹ ਬੈਕ ਕਾਟ ਆਪਣੀ ਬੈਕ ਕਾਟ ਦੇਖੋ। ਤੇ ਇੱਥੋਂ ਜਿਹੜੀ ਆ ਥੋੜੀ ਅੱਧਾ ਕੁ ਇੰਚ ਆਪਾਂ ਕਹਿੰਦੇ ਆ ਪੈਰ ਅੰਦਰ ਨੂੰ ਪਾਉਣੀ ਆ, ਇਹ ਮੈਂ ਨਾ ਬਾਅਦ ਚੋਂ ਪਾਉਂਗੀ ਜਦੋਂ ਗਲਾ ਗੁਲਾ ਚੜਦਾ, ਜਿਵੇਂ ਆਪਾਂ ਕਿ ਪਲੋਈਆਂ ਪਾਉਣੀਆਂ ਹੁੰਦੀਆਂ, ਪਲੋਈਆਂ ਨਾਲ ਕਈ ਵਾਰ ਨਾ ਇੰਚ ਕੁ ਪੈਰਕ ਦਾ ਕੱਪੜਾ ਵੱਧ ਘੱਟ ਜਾਂਦਾ, ਤੇ ਫਿਰ ਮੈਂ ਉਦੋਂ ਇਹ ਕਾਟ ਬਾਅਦ ਚੋਂ ਥੋੜੀ ਪੈਰਕ ਦੀ ਪਾਉਂਦੀ ਆ, ਤੇ ਉਹਦੇ ਨਾਲ ਨਾ ਕਾਟ ਵੀ ਬਹੁਤ ਸਹੀ ਪੈਂਦੀ ਆ।
ਤੇ ਫਿਟਿੰਗ ਵੀ ਬਹੁਤ ਸਹੀ ਬਣਦੀ ਆ, ਤੇ ਨਾਲ ਜਿਹੜਾ ਵਾਧਾ ਘਾਟਾ ਕੱਪੜਾ ਥੋੜਾ ਜਿਹਾ ਹੁੰਦਾ ਉਹ ਵੀ ਨਿਕਲ ਜਾਂਦਾ। ਲਓ ਜੀ, ਆਪਣੀ ਹੋ ਗਈ ਰੇਬ ਕੁੜਤੇ ਦੀ ਕਟਿੰਗ। ਲਓ ਜੀ, ਇਹ ਆਪਾਂ ਕਰਦੇ ਹਾਂ ਬੈਕ ਗਲੇ ਦੀ ਕਟਿੰਗ। ਤੇ ਮੂਹਰਲਾ ਗਲਾ ਪਾਵਾਂਗੇ ਆਪਾਂ ਬੁਕਰਮ ਵਾਲਾ, ਤੇ ਇਹਦੇ ਵਿੱਚ ਆਪਾਂ ਪਲੋਈ ਪਲੋਈ ਕੁਛ ਨਹੀਂ ਪਾਣੀ ਕਿਉਂਕਿ ਇਹਦੇ ਵਿੱਚ ਕਲੀਆਂ ਪੈ ਗਈਆਂ ਨੇ। ਲਓ ਜੀ, ਆਪਾਂ ਹੁਣ ਲੱਗੇ ਆ ਨਾ ਗਲਾ ਗੁਲਾ ਜੜਨ। ਇਹ ਮੂਹਰ ਕਹਿ ਲਓ ਫਰੰਟ ਵਾਲਾ ਗਲਾ ਹਨਾ, ਬੱਚੇ ਕਹਿੰਦੇ ਐ ਨਹੀਂ ਐ ਬੋਲਣਾ, ਤੇ ਚਲੋ ਕਹਿ ਲਓ ਮੂਹਰਲਾ ਤੇ ਬੈਕ ਸਾਈਡ ਆਪਾਂ ਲੇਵ ਦਾ ਕਟਿੰਗ ਕਰ ਲਿਆ। ਆ ਆਪਾਂ ਕੱਲ ਪਜਾਮਾ ਬੜਾ ਦਿਮਾਗ ਲਾ ਕੇ ਕੱਟਿਆ, ਇਹਨਾਂ ਕੱਪੜਾ ਸੀਗਾ ਹਨਾ ਸਵਾ ਕੁ ਚਾਰ ਮੀਟਰ, ਇਹਦੇ ਚੋਂ ਹੀ ਆਪਾਂ ਬਾਹਾਂ ਲਾਣੀਆਂ। ਤੇ ਇਹ ਪਜਾਮੇ ਚੋਂ ਕੱਲ ਦੋ ਮੀਟਰ ਦਾ ਪਜਾਮਾ ਤਿਆਰ ਹੋਇਆ। ਇਹਨਾਂ ਦੇ ਪਜਾਮੇ ਦੀ ਲੈਂਥ ਸੀ ਸੈਂਤੀ ਇੰਚ ਤੇ ਆਪਾਂ ਨੂੰ ਦੋ ਇੰਚ ਉੱਪਰ ਰੱਖ ਕੇ ਕਹਿ ਲਓ ਤੁਸੀਂ ਚਾਲੀ ਇੰਚ ਦਾ ਕੱਪੜਾ ਚਾਹੀਦਾ ਸੀ। ਤਕਰੀਬਨ ਦੋ ਮੀਟਰ ਚ ਇਹਨਾਂ ਦਾ ਪਜਾਮਾ ਤਿਆਰ ਹੋਇਆ ਸੀ। ਉਹਦੇ ਚੋਂ ਆਹ ਕੱਪੜਾ ਮੈਂ ਕਿਸੇ ਲੋੜ ਦਿਮਾਗ ਲਾ ਕੇ ਕੱਢਿਆ ਸੀਗਾ, ਤੇ ਇਹਦੇ ਚੋਂ ਆਪਾਂ ਉਹਨਾਂ ਦੀ ਸਾਢੇ ਛੇ ਇੰਚ ਕਹਿ ਲਓ ਸਾਢੇ ਸੋਲਾਂ ਇੰਚ ਉਹਨਾਂ ਦੀ ਬਾਂਹ ਗੀ ਤਿਆਰ। ਤੇ ਇਹ ਨਾ ਆਪਣਾ ਨਾ ਸਾਢੇ ਨੌ ਇੰਚ ਮੋਢਾ ਆ, ਦੇਖੋ ਵਧੀਆ ਉਹਨਾਂ ਦਾ ਮੋਢਾ ਆ ਜਾਣਾ। ਇਹ ਆਪਾਂ ਬਾਹਾਂ ਨੂੰ ਰੱਖਿਆ ਸੀ, ਆਹ ਥੋੜਾ ਜਿਹਾ ਉੱਪਰ ਵੱਧਦਾ ਸੀ ਤੇ ਆਪਾਂ ਗਲੇ ਗੁਲੇ ਨੂੰ ਲਾ ਲਿਆ। ਤੇ ਹੁਣ ਨਾ ਵੀਡੀਓ ਹੋ ਜਾਣੀ ਬਹੁਤ ਜ਼ਿਆਦਾ ਲੰਮੀ, ਤੇ ਫਿਰ ਹਨਾ ਕਈ ਵਾਰ ਭੈਣਾਂ ਕਹਿੰਦੀਆਂ ਨੇ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ ਹੈ। ਤੇ ਮੈਂ ਹੁਣ ਹਨਾ ਇਹਨੂੰ ਗਲਾ ਗੁਲਾ ਜੜਦੀ ਹਾਂ, ਮੀਂਹ ਵੀ ਬਹੁਤ ਪੈ ਰਿਹਾ। ਤੇ ਮੈਂ ਤੁਹਾਨੂੰ ਜਦੋਂ ਐਨ ਕੰਪਲੀਟ ਹੋ ਗਈ, ਤਿਆਰ ਹੋ ਗਈ, ਤਾਂ ਫਿਰ ਤੁਹਾਨੂੰ ਦਿਖਾਉਂਗੀ। ਤੁਸੀਂ ਦੱਸਿਓ ਜ਼ਰੂਰ ਕਮੈਂਟ 'ਚ ਵੀ ਕਿੱਦਾਂ ਦਾ ਬਣਿਆ ਇਹ ਸੂਟ ਪੂਰਾ। ਤੇ ਪਲਾਜੋ ਆਪਣਾ ਬਣਿਆ ਪਿਆ, ਬਸ ਹੁਣ ਆਪਾਂ ਕਮੀਜ਼ ਰੈਡੀ ਕਰ ਲਈਏ, ਤਾਂ ਤੇ ਜਦੋਂ ਪੂਰਾ ਤਿਆਰ ਹੋ ਗਿਆ ਫਿਰ ਦਿਖਾਉਂਦੇ ਹਾਂ ਤੁਹਾਨੂੰ। ਵੀਡੀਓ ਤੇ ਬਣੇ ਰਹੋ ਐਂਡ ਤੱਕ।